ਪੈਰਿਸ ਓਲੰਪਿਕਸ ਦੇ ਵਿੱਚ ਭਾਰਤ ਨੂੰ ਵੱਡਾ ਝਟਕਾ ਲੱਗਿਆ। ਰੈਸਲਰ ਵਿਨੇਸ਼ ਫੋਗਾਟ ਨੂੰ ਮਹਿਲਾ ਕੁਸ਼ਤੀ ਦੇ ਪੰਜਾਹ ਕਿਲੋਗ੍ਰਾਮ ਤੋਂ ਅਯੋਗ ਕਰਾਰ ਦੇ ਦਿੱਤਾ ਗਿਆ ਹੈ। ਤੈਅ ਮਾਪਦੰਡ ਤੋਂ ਜ਼ਿਆਦਾ ਵਜ਼ਨ ਹੋਣ ਕਰਕੇ ਵਿਨੇਸ਼ ਫੋਗਾਟ ਗੋਲਡ ਮੈਡਲ ਤੋਂ ਖੁੰਝ ਗਏ। ਇੰਡੀਅਨ ਓਲੰਪਿਕ ਐਸੋਸੀਏਸ਼ਨ ਮੁਤਾਬਕ ਵਜ਼ਨ ਕੁਝ ਗ੍ਰਾਮ ਜ਼ਿਆਦਾ ਨਿਕਲਿਆ। ਨਾਲ ਹੀ ਉਹਨਾਂ ਵਿਨੇਸ਼ ਦੀ ਨਿਜਤਾ ਦਾ ਸਨਮਾਨ ਕਰਨ ਦੀ ਅਪੀਲ ਕੀਤੀ ਹੈ। ਲਿਹਾਜ਼ਾ ਬਿਨਾਂ ਮੁਕਾਬਲਾ ਯੂਐਸ ਦੀ ਸਾਰਾ ਹਿਲਡੇ ਬ੍ਰਾਂਡ ਗੋਲਡ ਲਈ ਜਿੱਤ ਗਏ ਨੇ। ਰੈਪੋਚਾਜ ਮੁਕਾਬਲਿਆਂ ਦੇ ਵਿੱਚ ਜ਼ਰੀਏ ਮੁਕਾਬਲਿਆਂ ਜ਼ਰੀਏ ਦੋ ਬ੍ਰੌਂਜ਼ ਦਿੱਤੇ ਜਾਣਗੇ ਤੇ ਸਿਲਵਰ ਮੈਡਲ ਕਿਸੇ ਨੂੰ ਨਹੀਂ ਮਿਲੇਗਾ। ਮਸ਼ਹੂਰ ਪੰਜਾਬੀ ਫਿਲਮ ਅਦਾਕਾਰ ਗਿੱਪੀ ਗਰੇਵਾਲ ਨੂੰ ਵੀਹ ਅਗਸਤ ਨੂੰ ਮੋਹਾਲੀ ਦੀ ਜ਼ਿਲ੍ਹਾ ਅਦਾਲਤ 'ਚ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ। ਵਾਰ-ਵਾਰ ਬੁਲਾਏ ਜਾਣ ਤੇ ਵੀ ਪੇਸ਼ ਨਾ ਹੋਣ ਤੇ ਜ਼ਮਾਨਤੀ ਸੰਮਨ ਜਾਰੀ ਕੀਤੇ ਨੇ। ਦੋ ਹਜ਼ਾਰ ਅਠਾਰਾਂ 'ਚ ਗਿੱਪੀ ਗਰੇਵਾਲ ਨੂੰ ਗੈਂਗਸਟਰ ਦਿਲਪ੍ਰੀਤ ਬਾਬਾ ਦੇ ਨਾਂ ਤੋਂ ਰੰਗਦਾਰੀ ਦੀ ਧਮਕੀ ਮਿਲੀ ਸੀ। ਮੈਸੇਜ ਲਿਖਿਆ ਸੀ, ਗੈਂਗਸਟਰ ਦਿਲਪ੍ਰੀਤ ਬਾਬਾ ਨਾਲ ਗੱਲ ਕਰ ਲਓ, ਨਹੀਂ ਤਾਂ ਤੁਹਾਡਾ ਹਾਲ ਪਰਮੀਸ਼ ਵਰਮਾ ਤੇ ਚਮਕੀਲਾ ਵਰਗਾ ਕਰ ਦੇਵਾਂਗੇ। ਇਸ ਮਾਮਲੇ ਤੇ ਗਵਾਹੀ ਦੇਣ ਲਈ ਗਿੱਪੀ ਨੂੰ ਕੋਰਟ ਨੇ ਸੱਦਿਆ। ਕੇਂਦਰ ਵੱਲੋਂ ਰੋਕੇ ਗਏ ਪੰਜਾਬ ਦੇ ਆਰਡੀਐਫ ਫੰਡ ਤੇ ਸੁਪਰੀਮ ਕੋਰਟ 'ਚ ਮਾਮਲੇ ਦੀ ਸੁਣਵਾਈ ਲਈ ਰਾਜੀ ਹੋ ਗਿਆ ਹੈ। ਪੰਜਾਬ ਨੇ ਬਕਾਇਆ ਆਰਡੀਐਫ ਰਿਲੀਜ਼ ਕਰਨ ਲਈ ਸੁਪਰੀਮ ਕੋਰਟ 'ਚ ਪਟੀਸ਼ਨ ਪਾਈ ਸੀ। ਪੰਜਾਬ ਨੇ ਕੇਂਦਰ ਤੇ ਆਰਡੀਐਫ ਫੰਡ ਦਾ ਵੱਡਾ ਹਿੱਸਾ ਰੋਕਣ ਦੇ ਇਲਜ਼ਾਮ ਲਾਏ ਨੇ। ਪਟੀਸ਼ਨ 'ਚ ਕਿਹਾ ਗਿਆ ਕਿ ਕੇਂਦਰ ਨੇ ਪੰਜਾਬ ਦੇ ਬਿਆਲੀ ਸੌ ਕਰੋੜ ਤੋਂ ਜ਼ਿਆਦਾ ਦੇ ਫੰਡ ਰੋਕੇ ਨੇ। ਆਰਡੀਐਫ ਫੰਡ ਜਲਦੀ ਰਿਲੀਜ਼ ਕਰਨ ਦੀ ਮੰਗ ਕੀਤੀ ਗਈ। ਸੀਐਮ ਵੱਲੋਂ ਡੀਏਪੀ ਖਾਦ ਦੇ ਘਪਲੇ 'ਚ ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਨੂੰ ਐਕਸ਼ਨ ਲੈਣ ਦੇ ਆਦੇਸ਼ ਦਿੱਤੇ ਨੇ। ਖੇਤੀਬਾੜੀ ਮੰਤਰੀ ਨੇ ਕਿਹਾ ਹੈ ਕਿ ਇੱਕ ਹਫ਼ਤੇ 'ਚ ਅਗਲੀ ਕਾਰਵਾਈ ਕੀਤੀ ਜਾਵੇਗੀ। ਸੂਬਾ ਸਰਕਾਰ ਨੇ ਡੀਏਪੀ ਖਾਦ ਦੇ ਫੇਲ ਹੋਏ ਨਮੂਨਿਆਂ ਬਾਰੇ ਕੇਂਦਰ ਸਰਕਾਰ ਨੂੰ ਵੀ ਜਾਣੂ ਕਰਾਇਆ। ਪੰਜਾਬ ਵਿਧਾਨ ਸਭਾ ਦੀ ਸਹਿਕਾਰਤਾ ਕਮੇਟੀ ਨੇ ਵੀ ਘਪਲੇ ਸੰਬੰਧੀ ਮਾਰਕਫੈਡ ਤੋਂ ਡੀਏਪੀ ਖਾਦ ਦੀ ਸਪਲਾਈ ਦਾ ਰਿਕਾਰਡ ਤਲਬ ਕਰ ਲਿਆ। ਕਪੂਰਥਲਾ 'ਚ ਪਿੰਡ ਬੂਟ ਨੇੜੇ ਸੜਕੀ ਹਾਦਸਾ ਵਾਪਰਿਆ। ਸਕੂਲ ਬੱਸ ਤੇ ਨਿੱਜੀ ਬੱਸ ਦੀ ਟੱਕਰ ਆਮੋ ਸਾਹਮਣੇ ਹੋਈ। ਹਾਦਸੇ 'ਚ ਸਕੂਲ ਬੱਸ ਦਾ ਅਗਲਾ ਹਿੱਸਾ ਬੁਰੀ ਤਰ੍ਹਾਂ ਨੁਕਸਾਨਿਆ ਗਿਆ। ਸਕੂਲੀ ਬੱਚਿਆਂ ਨੂੰ ਮਾਮੂਲੀ ਸੱਟਾਂ ਲੱਗੀਆਂ। ਬੱਸ ਦਾ ਕੰਡਕਟਰ ਤੇ ਕੇਅਰ ਟੇਕਰ ਮਹਿਲਾ ਵੀ ਜ਼ਖਮੀ ਹੋਈ ਹੈ। ਪੁਲਿਸ ਨੇ ਨਿੱਜੀ ਬੱਸ ਦੇ ਡਰਾਈਵਰ ਨੂੰ ਹਿਰਾਸਤ 'ਚ ਲਿਆ, ਜਦਕਿ ਸਕੂਲ ਬੱਸ ਦਾ ਡਰਾਈਵਰ ਜ਼ਖਮੀ ਹਾਲਤ 'ਚ ਮੌਕੇ ਤੋਂ ਫਰਾਰ ਹੋ ਗਿਆ। ਲੁਧਿਆਣਾ 'ਚ ਸੁਲਤਾਨਪੁਰ ਅੰਮ੍ਰਿਤਸਰ ਹਾਈਵੇ ਤੇ ਭਿਆਨਕ ਸੜਕ ਹਾਦਸਾ ਹੋਇਆ। ਹਾਦਸੇ 'ਚ ਪਿਓ ਧੀ ਦੀ ਮੌਕੇ ਤੇ ਮੌਤ ਹੋ ਗਈ। ਤੇਜ਼ ਰਫ਼ਤਾਰ ਕਾਰ ਨੇ ਬਾਈਕ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ। ਟੱਕਰ ਇੰਨੀ ਭਿਆਨਕ ਸੀ ਕਿ ਬਾਈਕ ਕਰੀਬ ਪੰਦਰਾਂ ਫੁੱਟ ਦੂਰ ਜਾ ਕੇ ਡਿੱਗੀ। ਪਰਿਵਾਰ ਦੇ ਦੋ ਮੈਂਬਰਾਂ ਦੀ ਮੌਤ ਹੋ ਗਈ, ਤਿੰਨ ਮੈਂਬਰ ਗੰਭੀਰ ਰੂਪ ਨਾਲ ਜ਼ਖਮੀ ਹੋਏ ਨੇ। ਮ੍ਰਿਤਕ ਸ਼ਖਸ ਘਰ 'ਚ ਇਕਲੌਤਾ ਕਮਾਉਣ ਵਾਲਾ ਸੀ। ਪਰਿਵਾਰ ਦਾ ਇਲਜ਼ਾਮ ਹੈ ਕਿ ਹਸਪਤਾਲ 'ਚ ਮਰੀਜ਼ਾਂ ਨੂੰ ਅੱਗੇ ਰੈਫਰ ਕੀਤਾ ਗਿਆ। ਕਰਨਾਲ ਦੇ ਕੁਕਾਦੀਪੁਰ ਟਰੈਕ ਤੇ ਦਸ ਸਾਲਾ ਬੱਚੇ ਦੀ ਲਾਸ਼ ਮਿਲੀ ਹੈ। ਮਾਮਲੇ 'ਚ ਹੈਰਾਨੀਜਨਕ ਖੁਲਾਸਾ ਵੀ ਹੋਇਆ। ਬੱਚੇ ਦੇ ਜੀਜਾ ਨੇ ਚਾਕੂਆਂ ਨਾਲ ਵਾਰ ਕਰਕੇ ਉਸ ਦਾ ਕਤਲ ਕੀਤਾ। ਸੀਸੀਟੀਵੀ ਫੁਟੇਜ ਤੋਂ ਬਾਅਦ ਕਾਤਲ ਦੀ ਪਛਾਣ ਹੋਈ। ਦੋਸ਼ੀ ਦੀ ਪਤਨੀ ਕਈ ਦਿਨਾਂ ਤੋਂ ਘਰੋਂ ਗਾਇਬ ਸੀ। ਦੋਸ਼ੀ ਨੇ ਬੱਚੀ ਤੋਂ ਉਸ ਦੀ ਭੈਣ ਬਾਰੇ ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ ਸੀ। ਬੱਚੀ ਤੋਂ ਕੋਈ ਜਾਣਕਾਰੀ ਨਾ ਮਿਲਣ ਤੇ ਦੋਸ਼ੀ ਉਸ ਨੂੰ ਵਰਗਲਾ ਕੇ ਦੂਰ ਲੈ ਗਿਆ ਤੇ ਉਸ ਦਾ ਕਤਲ ਕਰ ਦਿੱਤਾ।
ਗੁਰੂਗ੍ਰਾਮ 'ਚ ਨਜਾਇਜ਼ ਸਬੰਧਾਂ ਦੇ ਸ਼ੱਕ 'ਚ ਮਹਿਲਾ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਮ੍ਰਿਤਕਾ ਦੇ ਸਹੁਰੇ ਨੇ ਹੀ ਆਪਣੀ ਨੂੰਹ ਨੂੰ ਗਲਾ ਘੋਟ ਕੇ ਮੌਤ ਦੇ ਘਾਟ ਉਤਾਰ ਦਿੱਤਾ। ਕਤਲ ਤੋਂ ਬਾਅਦ ਆਪ ਹੀ ਪੁਲਿਸ ਨੂੰ ਫੋਨ ਕਰਕੇ ਜਾਣਕਾਰੀ ਦਿੱਤੀ ਤੇ ਕਤਲ ਦੀ ਗੱਲ ਕਬੂਲੀ। ਮ੍ਰਿਤਕਾ ਦੋ ਬੱਚਿਆਂ ਦੀ ਮਾਂ ਸੀ। ਗੁਰੂਗ੍ਰਾਮ ਦੇ ਸੈਕਟਰ ਸੱਤ 'ਚ ਰਹਿੰਦੀ ਸੀ। ਘਰ 'ਚ ਸੀਸੀਟੀਵੀ ਫੁਟੇਜ ਪੁਲਿਸ ਨੇ ਕਬਜ਼ੇ 'ਚ ਲੈ ਲਈ। ਫਰੀਦਕੋਟ ਦੇ ਨੇੜੇ ਸਾਦਕ ਦੇ ਵਿੱਚ ਗੋਲੀ ਚੱਲ ਗਈ। ਗੋਲੀ ਕਿਰਾਏਦਾਰ ਨੇ ਦੁਕਾਨ ਮਾਲਕ ਤੇ ਚਲਾਈ। ਦਰਅਸਲ ਕਿਰਾਏਦਾਰ ਨਾਲ ਦੁਕਾਨ ਖਾਲੀ ਕਰਨ ਨੂੰ ਲੈ ਕੇ ਵਿਵਾਦ ਸੀ। ਬਹਿਸ ਫਾਇਰਿੰਗ ਤੱਕ ਪਹੁੰਚ ਗਈ। ਬਚਾਅ ਰਿਹਾ ਕਿ ਗੋਲੀ ਮਾਲਕ ਦੇ ਨਹੀਂ ਲੱਗੀ। ਦੁਕਾਨ ਦੇ ਮਾਲਕ ਮੁਤਾਬਕ ਦੁਕਾਨ ਦੇ ਬਕਾਏ ਨੂੰ ਲੈ ਕੇ ਬਹਿਸਬਾਜ਼ੀ ਹੋਈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕਾਰਵਾਈ। ਲੁਧਿਆਣਾ 'ਚ ਪ੍ਰੇਮੀ ਨੇ ਪ੍ਰੇਮਿਕਾ ਦਾ ਕਤਲ ਕਰ ਦਿੱਤਾ। ਮ੍ਰਿਤਕ ਮਹਿਲਾ ਦੀ ਪਛਾਣ ਸੰਦੀਪ ਕੌਰ ਵਜੋਂ ਹੋਈ, ਜੋ ਪਹਿਲਾਂ ਤਲਾਕਸ਼ੁਦਾ ਸੀ ਤੇ ਉਸ ਦੀ ਤੇਰਾਂ ਸਾਲ ਦੀ ਬੇਟੀ ਵੀ ਹੈ। ਮਹਿਲਾ ਦੇ ਮੁਲਜ਼ਮ ਜਸਵੀਰ ਉਰਫ ਜੱਸੀ ਨਾਲ ਸਬੰਧ ਸਨ। ਜਸਵੀਰ ਦੇ ਦੋ ਬੱਚੇ ਵੀ ਨੇ। ਪ੍ਰੇਮੀ ਨੂੰ ਸ਼ੱਕ ਸੀ ਕਿ ਉਸ ਦੀ ਪ੍ਰੇਮਿਕਾ ਦੇ ਕਿਸੇ ਹੋਰ ਨਾਲ ਸਬੰਧ ਨੇ, ਜਿਸ ਦੇ ਹੱਕ ਸ਼ੱਕ 'ਚ ਉਸਨੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਅੰਮ੍ਰਿਤਸਰ 'ਚ ਪਿਛਲੇ ਦਿਨੀ ਸ਼੍ਰੋਮਣੀ ਕਮੇਟੀ ਦੇ ਦਫ਼ਤਰ 'ਚ ਹੋਏ ਦਰਬਾਰਾ ਸਿੰਘ ਦੇ ਕਤਲ ਮਾਮਲੇ 'ਚ ਪੁਲਿਸ ਨੇ ਪਹਿਲੀ ਗ੍ਰਿਫਤਾਰੀ ਕੀਤੀ ਹੈ। ਮਲਕੀਤ ਸਿੰਘ ਨਾਂ ਦੇ ਇੱਕ ਐਸਜੀਪੀਸੀ ਮੁਲਾਜ਼ਮ ਨੂੰ ਕਾਬੂ ਕੀਤਾ ਗਿਆ ਹੈ, ਜਿਸ ਦੀ ਮਾਮਲੇ 'ਚ ਸ਼ੱਕੀ ਭੂਮਿਕਾ ਹੈ। ਬਾਕੀ ਦੇ ਚਾਰ ਦੋਸ਼ੀਆਂ ਨੂੰ ਕਾਬੂ ਕਰਨ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਮੁੱਖ ਮੁਲਜ਼ਮ ਸੁਖਬੀਰ ਸਿੰਘ, ਉਸਦੇ ਦੋਵੇਂ ਬੇਟੇ ਤੇ ਇੱਕ ਸਾਥੀ ਹਾਲੇ ਵੀ ਫਰਾਰ ਹੈ। ਸ਼ਨੀਵਾਰ ਸਵੇਰੇ ਐਸਜੀਪੀਸੀ ਦਫ਼ਤਰ ਦੇ ਵਿੱਚ ਸੁਖਬੀਰ ਸਿੰਘ ਨੇ ਦਰਬਾਰਾ ਸਿੰਘ ਦਾ ਕਤਲ ਕਰ ਦਿੱਤਾ ਸੀ। ਹਰਿਆਣਾ 'ਚ ਸੋਹਣਾ ਪੁਲਿਸ ਨੇ ਇੱਕ ਨੌਜਵਾਨ ਦੇ ਕਤਲ ਕੇਸ 'ਚ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਨੂੰ ਕੋਰਟ ਨੇ ਦੋ ਦਿਨ ਦੇ ਪੁਲਿਸ ਰਿਮਾਂਡ ਤੇ ਭੇਜ ਦਿੱਤਾ। ਮੁਲਜ਼ਮਾਂ ਤੋਂ ਕੀਤੀ ਗਈ ਪੁੱਛਗਿੱਛ 'ਚ ਸਾਹਮਣੇ ਆਇਆ ਕਿ ਮ੍ਰਿਤਕ ਕੁਲਦੀਪ ਮੁਲਜ਼ਮ ਦੀ ਰਿਸ਼ਤੇਦਾਰੀ 'ਚ ਲੱਗਦੀ ਭੈਣ ਨੂੰ ਬਲੈਕਮੇਲ ਕਰਕੇ ਪਰੇਸ਼ਾਨ ਕਰ ਰਿਹਾ ਸੀ, ਜਿਸ ਨੂੰ ਰੈਕੀ ਕਰਕੇ ਮੁਲਜ਼ਮਾਂ ਨੇ ਅਗਵਾ ਕੀਤਾ, ਇੱਕ ਫਾਰਮ ਹਾਊਸ ਤੇ ਲਿਜਾ ਕੇ ਡੰਡਿਆਂ ਨਾਲ ਕੁੱਟਿਆ ਤੇ ਉਸ ਦੀ ਮੌਤ ਹੋ ਗਈ। ਰਾਜ ਪਠਾਨਕੋਟ 'ਚ ਪੁਰਾਣੀ ਰੰਜਿਸ਼ ਨੂੰ ਲੈ ਕੇ ਦੋ ਗੁੱਟ ਆਮੋ ਸਾਹਮਣੇ ਹੋ ਗਏ। ਇੱਕ ਖੂਨੀ ਝੜਪ ਹੋਈ, ਜਿਸ 'ਚ ਦਰਜਨ ਭਰ ਹਮਲਾਵਰਾਂ ਨੇ ਬਾਈਕ ਸਵਾਰ ਨੌਜਵਾਨਾਂ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ, ਜਿਸ ਦੀ ਸੀਸੀਟੀਵੀ ਫੁਟੇਜ ਸਾਹਮਣੇ ਆਈ। ਇਹ ਪੂਰੀ ਘਟਨਾ ਪਟੇਲ ਚੌਕ ਦੀ ਹੈ। ਵੀਡੀਓ 'ਚ ਹਮਲਾਵਰ ਤੇ ਜ਼ਖਮੀ ਨੌਜਵਾਨ ਨਜ਼ਰ ਆ ਰਹੇ ਨੇ। ਪੂਰੀ ਝੜਪ 'ਚ ਦਰਜਨ ਭਰ ਨੌਜਵਾਨ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਦਾਖਲ ਕਰਾਇਆ। ਲੁਧਿਆਣਾ ਦੇ ਚੇਤ ਸਿੰਘ ਨਗਰ ਇਲਾਕੇ 'ਚ ਸ਼ਰੇਆਮ ਲੁੱਟ ਹੋਈ। ਮੋਟਰਸਾਈਕਲ ਸਵਾਰ ਲੁਟੇਰਿਆਂ ਨੇ ਮਹਿਲਾ ਕੋਲੋਂ ਮੋਬਾਈਲ ਖੋਇਆ। ਪੂਰੀ ਘਟਨਾ ਸੀਸੀਟੀਵੀ 'ਚ ਕੈਦ ਹੋ ਗਈ, ਜਿਸ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਬਿਨਾਂ ਮੂੰਹ ਢੱਕੇ ਲੁਟੇਰਿਆਂ ਨੇ ਬਹੁਤ ਆਸਾਨੀ ਨਾਲ ਝਪਟਮਾਰੀ ਕੀਤੀ। ਮਹਿਲਾ ਬੱਚੇ ਨੂੰ ਸਕੂਲ ਤੋਂ ਘਰ ਲੈ ਕੇ ਜਾ ਰਹੀ ਸੀ। ਮਹਿਲਾ ਨੇ ਬੱਚੇ ਨੂੰ ਛੱਡ ਕੇ ਲੁਟੇਰਿਆਂ ਦਾ ਪਿੱਛਾ ਕਰਨ ਦੀ ਕੋਸ਼ਿਸ਼ ਵੀ ਕੀਤੀ, ਪਰ ਉਹ ਫਰਾਰ। ਹੁਸ਼ਿਆਰਪੁਰ ਪੁਲਿਸ ਨੇ ਮੋਟਰਸਾਈਕਲ ਚੋਰੀ ਕਰਨ ਵਾਲੇ ਗਿਰੋਹ ਨੂੰ ਕਾਬੂ ਕੀਤਾ। ਗਿਰੋਹ ਦੇ ਚਾਰ ਮੈਂਬਰਾਂ ਨੂੰ ਫੜਿਆ ਗਿਆ। ਪੁਲਿਸ ਨੇ ਕਾਬੂ ਕੀਤੇ ਗਿਰੋਹ ਤੋਂ ਚੋਰੀ ਦੇ ਪੰਜ ਸਪਲੈਂਡਰ ਮੋਟਰਸਾਈਕਲ ਬਰਾਮਦ ਕੀਤੇ ਨੇ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਚੋਰਾਂ ਨੂੰ ਨਾਕੇਬੰਦੀ ਦੌਰਾਨ ਗੁਪਤ ਸੂਚਨਾ ਦੇ ਆਧਾਰ ਤੇ ਫੜਿਆ ਗਿਆ। ਜਦੋਂ ਚੋਰਾਂ ਨੂੰ ਕਾਬੂ ਕੀਤਾ, ਉਸ ਵੇਲੇ ਉਹ ਚੋਰੀ ਦੀ ਬਾਈਕ ਤੇ ਸਵਾਰ ਸੀ। ਜਦੋਂ ਮੋਟਰਸਾਈਕਲ ਸਵਾਰਾਂ ਨੂੰ ਕਾਗਜ਼ਾਤ ਬਾਰੇ ਪੁੱਛਿਆ ਤਾਂ ਕੋਈ ਵੀ ਦਸਤਾਵੇਜ਼ ਦਿਖਾ ਨਹੀਂ ਸਕੇ।
ਤਰਨਤਾਰਨ ਦੇ ਪਿੰਡ ਪੁਰਾਣਾ ਭੱਠਾ ਦੇ ਗੁਰਦੁਆਰਾ ਭਾਈ ਦਿਆਲਾ 'ਚ ਚੋਰਾਂ ਨੇ ਹੱਥ ਸਾਫ਼ ਕੀਤਾ। ਰਾਤ ਦੇ ਹਨੇਰੇ 'ਚ ਚੋਰ ਗੁਰੂ ਘਰ 'ਚ ਦਾਖਲ ਹੋਏ, ਗੋਲਕ ਦੇ ਤਾਲੇ ਤੋੜ ਕੇ ਗੋਲਕ 'ਚ ਪਈ ਬਾਈ ਹਜ਼ਾਰ ਦੀ ਰਾਸ਼ੀ ਤੇ ਐਲ ਸੀ ਡੀ ਚੋਰੀ ਕਰਕੇ ਫਰਾਰ ਹੋ ਗਏ। ਘਟਨਾ ਵੇਲੇ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਬਾਹਰ ਬਰਾਂਡੇ 'ਚ ਸੌ ਰਹੇ ਸੀ। ਘਟਨਾ ਸੀਸੀਟੀਵੀ 'ਚ ਕੈਦ। ਨਸ਼ੇ ਖਿਲਾਫ ਪੰਜਾਬ ਪੁਲਿਸ ਦਾ ਆਪਰੇਸ਼ਨ ਕਾਸੋ ਜਾਰੀ ਹੈ, ਜਿਸ ਦੇ ਤਹਿਤ ਸ਼ੱਕੀ ਇਲਾਕਿਆਂ ਦੇ ਘਰਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਪੁਲਿਸ ਨੇ ਘਰਾਂ 'ਚ ਚੈਕਿੰਗ ਕੀਤੀ। ਅੰਮ੍ਰਿਤਸਰ 'ਚ ਪੁਲਿਸ ਨੂੰ ਸਭ ਤੋਂ ਵੱਧ ਮਾਤਰਾ 'ਚ ਭੰਗ ਬਰਾਮਦ ਹੋਈ। ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਮੁਤਾਬਕ ਨਸ਼ੇ ਖਿਲਾਫ ਡੀਜੀਪੀ ਦੀਆਂ ਹਦਾਇਤਾਂ ਮੁਤਾਬਕ ਇਹ ਚੈਕਿੰਗ ਚੱਲ ਰਹੀ ਹੈ। ਮੋਰਨੀ ਪੰਚਕੂਲਾ ਮਾਰਗ ਤੇ ਚਲਦੀ ਕਾਰ ਨੂੰ ਭਿਆਨਕ ਅੱਗ ਲੱਗ ਗਈ, ਜਿਸ 'ਚ ਪੰਜ ਲੋਕ ਸਵਾਰ ਸੀ। ਘਟਨਾ ਵੱਡੀ ਵਾਪਰ ਸਕਦੀ ਸੀ, ਪਰ ਸਮਾਂ ਰਹਿੰਦੇ ਕਾਰ ਸਵਾਰ ਗੱਡੀ 'ਚ ਉਤਰ ਗਏ। ਜਿਵੇਂ ਹੀ ਕਾਰ ਸੜਕ ਤੇ ਚੜਾਈ, ਅਚਾਨਕ ਅੱਗ ਲੱਗ ਗਈ। ਅੱਗ ਵੇਖਦੇ ਪੂਰੀ ਕਾਰ ਨੂੰ ਆਪਣੀ ਚਪੇਟ 'ਚ ਲੈ ਲਿਆ। ਕਾਰ ਸਵਾਰ ਸਾਰੇ ਕਾਂਗਰਸ ਦੇ ਸੀਨੀਅਰ ਵਰਕਰ ਦੱਸੇ ਜਾ ਰਹੇ ਨੇ, ਜੋ ਮੋਰਨੀ ਕਿਸੇ ਬੈਠਕ 'ਚ ਹਿੱਸਾ ਲੈਣ ਜਾ ਰਹੇ ਸੀ। ਪੀਜੀਆਈ ਦੇ ਨਿਊਰੋਸਰਜਨ ਪ੍ਰੋਫੈਸਰ ਦੰਦਾਪਾਨੀ ਐਸਐਸ ਅਤੇ ਡਾਕਟਰ ਚੰਦਰ ਸ਼ੇਖਰ ਨੂੰ ਵਿਸ਼ਵ ਨਿਊਰੋ ਸਰਜਰੀ 'ਚ ਵੱਡਾ ਕਾਰਨਾਮਾ ਕੀਤਾ ਹੈ। ਇਕੋਸਕੋਪ ਤੇ ਐਂਡੋਸਕੋਪ ਰਾਹੀਂ ਨਿਊਨਤਮ ਤਕਨੀਕਾਂ ਨਾਲ ਪੈਨਾਈਲ ਗਲੇਡ 'ਚ ਹੋਣ ਵਾਲੇ ਟਿਊਮਰ ਦਾ ਸੰਚਾਲਨ ਕਰਕੇ ਦੁਨੀਆ 'ਚ ਇੱਕ ਮਿਸਾਲ ਕਾਇਮ ਕੀਤੀ ਗਈ ਹੈ। ਇਹ ਵਿਧੀ ਵੀਹ ਤੋਂ ਵੱਧ ਮਾਮਲਿਆਂ 'ਚ ਚੰਗੇ ਨਤੀਜਿਆਂ ਨਾਲ ਵਰਤੀ ਗਈ ਹੈ। ਮਰੀਜ਼ਾਂ ਲਈ ਕੋਈ ਵਾਧੂ ਲਾਗਤ ਨਹੀਂ, ਕਿਉਂਕਿ ਸੰਸਥਾ ਦੇ ਮੌਜੂਦਾ ਯੰਤਰ ਹੀ ਵਰਤੇ ਗਏ ਸਨ। ਤੇ ਨੈਸ਼ਨਲ ਹਾਈਵੇ ਬਣਾਉਣ ਵਾਲੇ ਠੇਕੇਦਾਰਾਂ ਨੂੰ ਧਮਕੀ ਮਿਲੀ ਹੈ। ਪੰਜਾਬ ਦੇ ਮੁੱਖ ਸਕੱਤਰ ਨੇ ਡੀਜੀਪੀ ਨੂੰ ਇੱਕ ਚਿੱਠੀ ਲਿਖੀ ਹੈ। ਐਫ ਆਈ ਆਰ ਦਰਜ ਕਰਕੇ ਮੁਲਜ਼ਮਾਂ ਦੇ ਖਿਲਾਫ ਐਕਸ਼ਨ ਲੈਣ ਦੇ ਲਈ ਕਿਹਾ ਗਿਆ ਹੈ। National Highway Authority of India ਨੇ ਮੁੱਖ ਸਕੱਤਰ ਦੇ ਕੋਲ ਇਹ ਮਾਮਲਾ ਚੱਕਿਆ ਸੀ। ਦਿੱਲੀ ਅੰਮ੍ਰਿਤਸਰ ਜੰਮੂ ਕਟੜਾ ਐਕਸਪ੍ਰੈਸ ਵੇ ਤਿਆਰ ਕਰ ਰਹੇ ਐਨਐਚਏਆਈ ਦੇ ਇੰਜੀਨੀਅਰ ਤੇ ਠੇਕੇਦਾਰਾਂ ਨੂੰ ਉਹਨਾਂ ਖਤਰੇ ਦੀ ਗੱਲ ਕਹੀ ਹੈ। ਜ਼ਿੰਦਾ ਸਾੜਨ ਦੀਆਂ ਧਮਕੀਆਂ ਮਿਲ ਰਹੀਆਂ ਨੇ। ਲੁਧਿਆਣਾ ਤੇ ਜਲੰਧਰ ਦੇ ਵਿੱਚ ਉਹਨਾਂ ਨੂੰ ਇਹ ਦਿੱਕਤ ਆ ਰਹੀ ਹੈ। ਜਲੰਧਰ 'ਚ ਠੇਕੇਦਾਰ ਦੇ ਕਰਿੰਦੇ ਤੇ ਹਮਲਾ ਵੀ ਹੋਇਆ। ਕੁਝ ਲੋਕਾਂ ਨੇ ਠੇਕੇਦਾਰ ਦੇ ਕਰਿੰਦੇ ਮਨੀਸ਼ ਸ਼ਰਮਾ ਦੀ ਕੁੱਟਮਾਰ ਕੀਤੀ। ਲੁਧਿਆਣਾ 'ਚ ਠੇਕੇਦਾਰ ਤੇ ਇੰਜੀਨੀਅਰਾਂ ਨੂੰ ਸਾੜਨ ਦੀ ਧਮਕੀ ਦਿੱਤੀ ਗਈ। ਕੈਂਪ ਆਫਿਸ 'ਚ ਅੱਗ ਲਾਉਣ ਦੀ ਧਮਕੀ ਦਿੱਤੀ ਗਈ। ਪੁਲਿਸ, ਉਹਨਾਂ ਨੇ ਕਿਹਾ ਐਨਐਚਏਆਈ ਨੇ ਕਿ ਪੁਲਿਸ ਢੁਕਵੀਂ ਕਾਰਵਾਈ ਨਹੀਂ ਕਰ ਰਹੀ ਔਰ ਮਾਮਲੇ 'ਚ ਤੁਰੰਤ ਕਾਰਵਾਈ ਦੀ ਮੰਗ ਕੀਤੀ ਗਈ। ਐਨਐਚਏਆਈ ਨੇ ਇਹ ਵੀ ਕਿਹਾ ਕਿ ਠੇਕੇਦਾਰਾਂ ਨੂੰ ਸੁਰੱਖਿਆ ਮੁਹੱਈਆ ਕਰਾਈ ਜਾਵੇ, ਨਹੀਂ ਤਾਂ ਪੰਜਾਬ ਦੀ ਖਰਾਬ ਕਾਨੂੰਨ ਵਿਵਸਥਾ ਨੂੰ ਵੇਖਦਿਆਂ ਐਨਐਚਏਆਈ ਪ੍ਰੋਜੈਕਟ ਆਪਣੇ ਬੰਦ ਕਰ ਦੇਵੇ।
ਤੇ ਉਧਰ ਅੰਮ੍ਰਿਤਸਰ ਦੇ ਐਸਜੀਪੀਸੀ ਦਫ਼ਤਰ 'ਚ ਹੋਏ ਕਤਲ ਦੇ ਮਾਮਲੇ 'ਚ ਪਹਿਲੀ ਗ੍ਰਿਫਤਾਰੀ ਹੋਈ ਹੈ। ਪੁਲਿਸ ਨੇ ਮਲਕੀਤ ਸਿੰਘ ਨਾਮ ਦੇ ਸ਼ਖਸ ਨੂੰ ਗ੍ਰਿਫਤਾਰ ਕਰ ਲਿਆ। ਉਹ ਵੀ ਮਲਕੀਤ ਸਿੰਘ ਐਸਜੀਪੀਸੀ ਕਰਮਚਾਰੀ ਦੱਸਿਆ ਜਾ ਰਿਹਾ ਹੈ। ਬਾਕੀ ਹੋਰ ਚਾਰ ਮੁਲਜ਼ਮਾਂ ਦੀ ਪੁਲਿਸ ਭਾਲ ਕਰ ਰਹੀ ਹੈ। ਮਲਕੀਤ ਸਿੰਘ ਧਰਮ ਪ੍ਰਚਾਰ ਕਮੇਟੀ ਦਾ ਹੀ ਮੈਂਬਰ ਹੈ ਔਰ ਮੁਲਜ਼ਮ ਸੁਖਬੀਰ ਦੇ ਉਸ ਵੇਲੇ ਮਲਕੀਤ ਸਿੰਘ ਨਾਲ ਸੀ, ਜਿਸ ਵੇਲੇ ਐਸਜੀਪੀਸੀ ਮੁਲਾਜ਼ਮ ਦਰਬਾਰਾ ਸਿੰਘ ਦਾ ਕਤਲ ਕੀਤਾ ਗਿਆ ਸੀ। ਤੇ ਕਪੂਰਥਲਾ ਦੇ ਪਿੰਡ ਬੂਟ ਨੇੜੇ ਸਕੂਲ ਬੱਸ ਤੇ ਨਿੱਜੀ ਬੱਸ ਦੀ ਟੱਕਰ ਹੋ ਗਈ। ਆਹਮੋ ਸਾਹਮਣੀ ਹੋਈ ਇਸ ਟੱਕਰ 'ਚ ਸਕੂਲੀ ਬੱਚਿਆਂ ਨੂੰ ਮਾਮੂਲੀ ਸੱਟਾਂ ਲੱਗੀਆਂ। ਸਕੂਲ ਬੱਸ ਦਾ ਕੰਡਕਟਰ ਤੇ ਕੇਅਰ ਟੇਕਰ ਮਹਿਲਾ ਵੀ ਜ਼ਖਮੀ ਹੋ ਗਏ। ਪੁਲਿਸ ਨੇ ਨਿੱਜੀ ਬੱਸ ਦੇ ਡਰਾਈਵਰ ਨੂੰ ਹਿਰਾਸਤ 'ਚ ਲੈ ਲਿਆ, ਪਰ ਸਕੂਲ ਬੱਸ ਦਾ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ।
इस न्यूज हेडलाइंस के प्रायोजक
Aerotro Homes near Mohali Airport. Call nine two zero seven four nine two zero seven four.
इस न्यूज हेडलाइंस के प्रायोजक।
Aerotro Homes near Mohali Airport. Call nine two zero seven four nine two zero seven four.